ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖ਼ਬਰਨਾਮਾ ਨਾਹਰ ਸਿੰਘ ਰੰਗੀਲਾ ਅਤੇ ਸਵਰਨਜੀਤ ਸਿੰਘ ਸੇਠੀ ਦੇ ਨਾਲ, ਤੇ ਮੈਂ ਹਾਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਭਗਵਾਨਪੁਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜਿੱਥੇ ਲਖਵੀਰ ਕੌਰ ਵੱਲੋਂ ਪਿੰਡ ਦੀ ਗ੍ਰਾਮ ਪੰਚਾਇਤ ਦੇ ਉੱਪਰ ਧੱਕੇਸ਼ਾਹੀ ਨਾਲ ਸਰਕਾਰੀ ਜਗ੍ਹਾ, ਜਿਹੜੀ ਕਿ ਟੋਏ ਪੁਰਾਣੇ ਸਮੇਂ ਦੇ ਵਿੱਚ ਹੁੰਦੇ ਸੀ, ਉਹਨਾਂ ਤੇ ਧੱਕੇ ਦੇ ਨਾਲ ਗਲੀ ਬਣਾਉਣ ਦੇ ਜਿਹੜੇ ਦੋਸ਼ ਨੇ ਉਹ ਗ੍ਰਾਮ ਪੰਚਾਇਤ ਤੇ ਲਗਾਏ ਗਏ ਨੇ। ਲਖਵੀਰ ਕੌਰ ਨੇ ਦੱਸਿਆ ਕਿ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਜਿਹੜੀ ਗ੍ਰਾਮ ਪੰਚਾਇਤ ਹੈ ਪਿੰਡ ਦੀ, ਤੇ ਉਹਦੇ ਵੱਲੋਂ ਇਹ ਜਿਹੜੀ ਬੀਹੀ ਹੈ ਗੈਰ ਕਾਨੂੰਨੀ ਤਰੀਕੇ ਨਾਲ ਜ਼ਬਰਦਸਤੀ ਬਣਾਈ ਜਾ ਰਹੀ ਹੈ, ਤੇ ਇਹ ਜਿਹੜੇ ਟੋਏ ਨੇ ਇਹ ਸਾਡੇ ਨਾਂ ਬੋਲਦੇ ਨੇ ਪੁਰਾਣੇ ਸਮੇਂ ਤੋਂ। ਤੇ ਆਜੋ ਤੁਹਾਨੂੰ ਸਾਰਿਆਂ ਦੇ ਨਾਲ ਗੱਲਬਾਤ ਕਰਾਵਾਂਗੇ। ਪਹਿਲਾਂ ਆਪਾਂ ਕਰਦੇ ਹਾਂ ਲਖਵੀਰ ਕੌਰ ਦੇ ਨਾਲ ਗੱਲਬਾਤ, ਉਹਨਾਂ ਨੇ ਇਸ ਬਾਰੇ ਕੀ ਕਿਹਾ।
ਤੁਹਾਡੇ ਘਰ ਦਾ?
ਸਤਵੀਰ ਸਿੰਘ ਜੀ।
ਪਿੰਡ ਕਿਹੜਾ?
ਭਗਵਾਨਪੁਰਾ ਜੀ।
ਇਹ ਤੁਸੀਂ ਇੱਕ ਕਾਹਦੇ?
ਇਹ ਰੂੜੀਆਂ ਦੇ ਟੋਏ ਨੇ ਜੀ।
ਹਾਂਜੀ।
ਸਾਡੇ ਨਾਮ ਨੇ ਜੀ।
ਅੱਛਾ।
ਇਹ ਮਤਲਬ ਧੱਕੇ ਨਾਲ ਉਹ ਕਰ ਰਹੇ ਨੇ, ਸਾਡੇ ਨੰਬਰੀ ਟੋਏ, ਸਾਡੇ ਟੋਏ ਪੂਰੇ ਕੀਤੇ ਜਾਣ ਜੀ। ਜਿੱਥੇ ਸਰਕਾਰੀ ਰਸਤਾ ਜੀ, ਉੱਥੇ ਇਹਨਾਂ ਦੀ ਕੋਠੀ ਬਣੀ ਹੋਈ ਹੈ।
ਅੱਛਾ ਜੀ।
ਹਾਂਜੀ।
ਤੇ ਇਹਦੇ ਬਾਰੇ ਤੁਸੀਂ ਕਿੱਥੇ ਸ਼ਿਕਾਇਤ ਕਰੀ ਹੈ ਫਿਰ?
ਸਾਡਾ ਕੋਰਟ 'ਚ ਕੇਸ ਵੀ ਲੱਗਿਆ ਹੋਇਆ ਜੀ।
ਹਾਂਜੀ।
ਸਾਨੂੰ ਸਟੇ ਵੀ ਮਿਲ ਗਈ, ਸਾਨੂੰ ਕਾਪੀ ਵੀ ਮਿਲ ਗਈ, ਫਿਰ ਵੀ ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ।
ਸਟੇ ਦੇ ਆਰਡਰ ਕਿਹਨੂੰ ਦਿੱਤੇ ਨੇ ਤੁਸੀਂ?
ਇਹਨਾਂ ਨੂੰ ਦਿਖਾਤੇ ਜੀ, ਪੁਲਿਸ ਵਾਲਿਆਂ ਨੂੰ ਵੀ ਦਿਖਾਤੇ ਜੀ, ਪੰਚਾਇਤ ਮੈਂਬਰਾਂ ਨੂੰ, ਜਿਹੜੀ ਪੰਚਾਇਤ ਵੀ ਧੱਕਾ ਕਰਾ ਰਹੀ ਹੈ ਸਾਡੇ ਨਾਲ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਡਾ ਇਨਸਾਫ ਹੋਣਾ ਚਾਹੀਦਾ ਜੀ।
ਅਹ ਕੌਣ ਤੁਹਾਡੇ ਨਾਲ ਕੋਈ ਧੱਕਾ ਕਰ ਰਿਹਾ?
ਹਾਂਜੀ, ਪੰਚਾਇਤ ਵੀ ਕਰ ਰਹੀ ਜੀ, ਸਾਹਮਣੇ ਗੁਆਂਢੀ ਵੀ ਕਰ ਰਹੇ ਨੇ ਜੀ।
ਠੀਕ ਹੈ।
ਹਾਂਜੀ।
ਧੰਨਵਾਦ।
ਮੇਰਾ ਨਾਮ ਰੁਪਿੰਦਰ ਕੌਰ।
ਤੁਹਾਡੇ ਘਰ ਦਾ ਨਾਮ?
ਅਮਨਦੀਪ ਸਿੰਘ।
ਪਿੰਡ ਕਿਹੜਾ ਜੀ?
ਭਗਵਾਨਪੁਰਾ ਜੀ।
ਇਹ ਕੀ ਗੱਲ ਹੋ ਗਈ ਜੀ ਅੱਜ ਜਿਹੜਾ?
ਇਹ ਸਾਡੇ ਰੂੜੀਆਂ ਦੇ ਟੋਇਆਂ ਤੇ ਨਜਾਇਜ਼ ਕਬਜ਼ਾ ਕਰਦੇ ਨੇ, ਸਾਡੇ ਨੰਬਰੀ ਟੋਏ ਨੇ ਜੀ।
ਹਾਂਜੀ।
ਇਹਨਾਂ ਦੀ ਤੇ ਸਾਡੇ ਟੋਇਆਂ ਚ ਨੂੰ ਬੀਹੀ ਬਣਾ ਰਹੇ ਨੇ।
ਅੱਛਾ ਜੀ।
ਇਹ ਜਿੱਥੇ ਬੀਹੀ ਬਾਣੀ ਉਹਨਾਂ ਦੀ ਕੋਠੀ ਦੇ ਵਿੱਚ ਆਉਂਦੀ ਹੈ।
ਅੱਛਾ।
ਸਾਡਾ ਇਨਸਾਫ ਹੋਣਾ ਚਾਹੀਦਾ ਜੀ।
ਕਿੰਨੇ ਕੁ ਕਿੰਨੇ ਕੁ ਚਿਰ ਤੋਂ ਪੁਰਾਣੇ ਟੋਏ ਨੇ ਤੁਹਾਡੇ ਜਿਹੜੇ ਜਿੱਥੇ
ਸਾਡੇ ਤਾਂ ਜੀ ਪਹਿਲਾਂ ਬਡਾਰੂਆਂ ਤੋਂ ਹੀ ਪੁਰਾਣੇ
ਸੌ ਸਾਲ ਤੋਂ ਬਡਾਰੂਆਂ ਤੋਂ ਨੇ ਜੀ।
ਬਡਾਰੂ ਜੀ, ਇਹ ਤਾਂ ਕੋਈ ਸਾਲ ਗਿਣੇ ਨਹੀਂ ਸਕਦੇ।
ਜਦੋਂ ਹੀ
ਉਹਨਾਂ ਜਿਹੜਾ ਤੁਹਾਡਾ ਨ-
ਸਰਕਾਰ ਧੱਕਾ ਕਰਾਉਂਦੀ ਹੈ ਸਾਡੇ ਨਾਲ, ਇਹਨਾਂ ਦਾ ਸਾਥ ਦੇ ਰਹੀ ਹੈ।
ਹਾਂਜੀ। ਸਰਕਾਰ ਚ ਕੌਣ ਸਾਥ ਦੇ ਰਿਹਾ?
ਗੈਰੀ ਵੜਿੰਗ ਹੈ।
ਅੱਛਾ ਜੀ।
ਹਾਂਜੀ, ਐਮਐਲਏ।
ਕਿਉਂਕਿ ਪੰਚਾਇਤ ਕਰਾ ਰਹੀ ਹੈ ਨਾ, ਇਹ ਕਹੋ ਨਾ ਤੁਸੀਂ ਪੂਰਾ।
ਹਾਂਜੀ, ਵਿੱਚੇ ਪੰਚਾਇਤ ਨੇ ਸਾਰੇ ਮੈਂਬਰ।
ਤੁਸੀਂ ਹੁਣ ਕੋਰਟ 'ਚ ਵੀ ਕੇਸ ਪਾਇਆ ਵਾ?
ਹਾਂਜੀ।
ਹਾਂਜੀ।
ਉੱਥੇ ਕੀ ਬਣਿਆ ਜੀ?
ਉਹਨਾਂ ਨੇ ਸਟੇ ਦਿੱਤੀ ਜੀ ਸਾਨੂੰ।
ਅੱਛਾ, ਆਰਡਰ ਫਿਰ ਤੁਹਾਡੇ ਕੋਲ ਆ ਗਏ ਜੀ?
ਹਾਂਜੀ।
ਆਰਡਰ ਫਿਰ ਕਿਹਨੂੰ ਦਿਖਾਏ ਨੇ?
ਅਸੀਂ ਦਿਖਾਤੇ ਜੀ, ਹਾਂਜੀ। ਤੇ ਨ- ਪੰਚਾਇਤ ਨੂੰ ਵੀ ਦਿਖਾਏ ਤੇ ਜੀ, ਪੁਲਿਸ ਵਾਲਿਆਂ ਨੂੰ ਵੀ ਦਿਖਾਏ ਨੇ।
ਠੀਕ ਹੈ।
ਹਾਂਜੀ।
ਧੰਨਵਾਦ। ਕੀ ਨਾਮ ਆ ਮਾਤਾ ਜੀ ਤੁਹਾਡਾ?
ਬੰਤ ਕੌਰ ਹੈ ਜੀ।
ਤੁਹਾਡੇ ਘਰਦਿਆਂ ਦਾ?
ਉਹਦਾ ਨਾਮ ਦਲਬਾਰਾ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਪੇਕੇ ਜੀ ਕੋ ਭਗਵਾਨਪੁਰਾ ਜੀ।
ਆਹੀ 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 ਆਹੀ।
ਅੱਛਾ ਮਾਤਾ ਜੀ, ਕੀ ਗੱਲ ਹੋ ਗਈ ਆ ਤੁਹਾਡੇ ਟੋਇਆਂ ਦਾ ਜਿਹੜਾ ਝਗੜਾ ਹੈ?
ਇਹ ਟੋਏ ਸਾਡੇ ਆਦੀ ਨੇ ਜੀ।
ਕਿੰਨੇ ਕੁ ਚਿਰ ਦੇ?
ਪਹਿਲਾਂ ਦੇ ਹੀ ਮੁੱਦਤਾਂ ਦੇ ਹੀ, ਮੈਨੂੰ ਤਾਂ ਹੋ ਗਏ ਅੱਸੀ ਸਾਲ ਵਿਆਹੀ ਨੂੰ।
ਅੱਛਾ ਜੀ।
ਜਦ ਤੋਂ ਪਹਿਲਾਂ ਦੇ ਹੀ ਨੇ।
ਅੱਛਾ ਜੀ।
ਹੁਣ ਸਾਡੇ ਨਾਲ ਧੱਕਾਸ਼ਾਹੀ ਹੋ ਰਹੀ ਹੈ।
ਕੌਣ ਕਰਦਾ?
ਉਹ ਜੀ ਆਹ ਕੁਲਦੀਪ ਦੇ ਮੁੰਡੇ ਨੇ, ਕੁਲਦੀਪ ਤਾਂ ਮਰ ਗਿਆ, ਉਹਦੇ ਮੁੰਡੇ ਨੇ।
ਅੱਛਾ ਜੀ।
ਹਾਂ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਹੁਣ ਅਸੀਂ ਆਏ ਚਾਹੁੰਦੇ ਹਾਂ ਜੀ, ਸਾਡੇ ਟੋਏ ਪੂਰੇ ਕਰਨੇ ਚਾਹੀਦੇ ਨੇ ਇਹਨਾਂ ਨੂੰ।
ਅੱਛਾ ਜੀ।
ਹਾਂ।
ਕਿ ਇਹੀ ਜਗ੍ਹਾ ਲੈਣੀ ਹੈ, ਕਿਤੇ ਹੋਰ ਲੈਣੀ ਹੈ?
ਨਾ ਜੀ, ਚਾਹੇ ਇਹੀ ਜੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ।
ਪਿਤਾ ਜੀ ਦਾ ਨਾਮ?
ਸਰਦਾਰ ਕੁਲਦੀਪ ਸਿੰਘ।
ਪਿੰਡ ਕਿਹੜਾ?
ਭਗਵਾਨਪੁਰਾ ਜੀ।
ਅੱਛਾ, ਜਿਹੜੇ ਆਹ ਤੁਹਾਡੇ ਬੀਹੀ ਦਾ ਕੋਈ ਰ- ਝੋੜਾ ਰਗੜਾ ਜਿਹਾ, ਇਹਦੇ ਬਾਰੇ ਕੀ ਕਹਿਣਾ
ਇਹ ਸਾਡੀ ਗਲੀ ਬਣ ਰਹੀ ਹੈ, ਪੰਚਾਇਤੀ ਗਲੀ ਬਣ ਰਹੀ ਹੈ। ਇਹਨਾਂ ਨੇ ਸਟੇ ਲਈ ਸੀਗੀ ਪੰਜ ਸੌ ਚੁਰਾਨਵੇਂ, ਪੰਜ ਸੌ ਅਠਾਨਵੇਂ ਤੇ ਪੰਜ ਸੌ ਬਹੱਤਰ ਦੀ।
ਜੀ।
ਇਹਨਾਂ ਨੂੰ ਸਟੇ ਉਹ ਨੰਬਰਾਂ ਦੀ ਮਿਲ ਗਈ। ਇਹਨਾਂ ਦੇ ਖੇਤ ਹੈਗੇ ਨੇ, ਉਹ ਹੈਗੇ ਪੰਜ ਸੌ ਬਹੱਤਰ ਜੀ, ਉਹ ਖੇਤ ਉਹ ਖੇਤ ਹੈਗਾ ਪੰਜ ਸੌ ਅਠਾਨਵੇਂ। ਉਹਨਾਂ ਦੀ ਸਟੇ ਮਿਲ ਗਈ। ਇਹ ਪੰਜ ਸੌ ਚੁਰਾਨਵੇਂ ਦੇ ਵਿੱਚ ਜੀ ਆਪਣੀ ਗਲੀ ਬਣ ਰਹੀ ਹੈ।
ਜੀ।
ਉਹੀ ਗਲੀ ਅਸੀਂ ਬਣਾ ਰਹੇ ਪੰਚਾਇਤ ਵਾਲੇ।
ਜੀ।
ਸਰਪੰਚ ਸਾਹਿਬ ਵੀ ਗਏ ਨੇ, ਪੰਚ ਸਾਹਿਬ ਤੁਹਾਡੇ ਕੋਲੋਂ ਹੀ ਗਏ ਨੇ। ਮਤਲਬ ਉਹ ਗਲੀ ਅਸੀਂ ਮਤਲਬ ਆਪਣੀ ਪ- ਪੰਚਾਇਤੀ ਜਗ੍ਹਾ 'ਚ ਬਣਾ ਰਹੇ ਪੰਜ ਸੌ ਚੁਰਾਨਵੇਂ।
ਤੁਸੀਂ ਵੀ ਪੰਚ ਹੋ?
ਹਾਂਜੀ, ਮੇਰੇ ਵਾਈਫ ਪੰਚ ਨੇ।
ਅੱਛਾ, ਇਹ ਕਹਿੰਦੇ ਵੀ ਉਹਨਾਂ ਦੇ ਰੂੜੀ ਦਾ ਥਾਂ ਆ, ਵੀ ਰੂੜੀਆਂ ਸਿੱਟਦੇ ਆ ਰਹੇ ਨੇ ਉਹਨਾਂ ਦੇ ਬਡਾਰੂਆਂ ਦੇ ਟਾਈਮ ਤੋਂ।
ਰੂੜੀ ਆ ਰਹਿ ਗਈ ਸਾਈਡ ਤੇ ਆ ਰੂੜੀਆਂ।
ਨਾ, ਉਰੇ ਵੀ ਆਹ ਰੂੜੀਆਂ ਦਾ ਹੀ ਥਾਂ ਲੱਗਦਾ।
ਨਹੀਂ ਨਹੀਂ, ਰੂੜੀਆਂ ਦਾ ਨਹੀਂ ਆ, ਆਪਣੇ ਮਕਾਨ ਨੇ।
ਨਹੀਂ, ਕਹਿੰਦੇ ਸਾਡੀਆਂ ਰੂੜੀਆਂ ਦਾ ਥਾਂ ਸੀ ਵੀ ਇੱਥੇ ਪੱਕੇ ਨੰਬਰ ਦੀ ਸਾਡੇ।
ਨਹੀਂ ਨਹੀਂ, ਪੱਕੇ ਕੋਈ ਨੰਬਰ ਨਹੀਂ ਹੈਗਾ ਜੀ, ਸਾਡਾ ਆਪਣੇ ਮਕਾਨਾਂ ਦੀ ਜਗ੍ਹਾ। ਅਸੀਂ ਇਕੱਤੀ ਵਿਸਵੇ ਖਰੀਦੀ ਹੈ ਜੀ, ਸਾਡੇ ਪੰਜ ਵਿਸਵੇ ਘੱਟ ਰਹੇ ਨੇ।
ਖਰੀਦੀ ਹੈ ਤੁਸੀਂ ਜੀ?
ਖਰੀਦੀ ਹੈ ਜੀ।
ਉਹ ਥਾਂ ਪੂਰਾ ਨਹੀਂ ਕਰਾਇਆ ਥਾਂ ਪੂਰਾ ਨਹੀਂ ਕਰਾਇਆ?
ਉਹ ਦੇਖੋ ਤੁਸੀਂ ਦਿਖਾ ਸਕਦੇ ਹੋ। ਆ ਜਾਓ ਸਰ, ਦਿਖਾ ਸਕਦੇ ਹੋ ਤੁਸੀਂ ਅੱਜ।
ਹਾਂਜੀ।
ਅਸੀਂ ਇੱਥੇ ਤੱਕ ਖਰੀਦੀ ਆ, ਆਪਣੇ ਨੰਬਰਾਂ 'ਚ ਬਣਾ ਰਹੇ ਹਾਂ। ਹਾਂ, ਛੋਟੂ ਨਹੀਂ ਹੈ। ਆ ਲਿਆ ਪੱਟ, ਆ ਪੱਟ ਬਣ। ਅਸੀਂ ਗਲੀ ਉਰੇ ਤੱਕ ਖਰੀਦੀ ਹੈ ਜੀ, ਮਤਲਬ ਉਰੇ ਤੱਕ ਜਗ੍ਹਾ ਖਰੀਦੀ ਹੈ। ਅੱਜ ਪ- ਪੱਟ ਬਣ ਜੀ।
ਕਿੱਧਰੋਂ ਕਿੱਧਰ ਤੱਕ ਹੈ? ਇੱਧਰੋਂ ਇੱਧਰ ਨੂੰ ਹੈ ਜੀ?
ਹੈ?
ਇੱਧਰੋਂ ਇੱਧਰ ਨੂੰ।
ਮਤਲਬ ਗਲੀ ਉੱਥੇ ਸੀਗੀ, ਅਸੀਂ ਫੇਰ ਸੱਤ ਫੁੱਟ ਅੱਗੇ ਲੈ ਗਏ।
ਅੱਛਾ ਜੀ।
ਇਹਨਾਂ ਨੇ ਖੁਦ ਫੈਸਲਾ ਕਰਿਆ ਵੀ ਸੱਤ ਫੁੱਟ ਇੱਧਰ ਲੈ ਜਾਓ, ਅਸੀਂ ਲੈ ਲਈ।
ਠੀਕ ਠੀਕ ਹੈ।
ਆ ਆ ਦੇਖੋ ਜੀ, ਆ ਦੀਵਾਰ ਆ ਦੇਖ ਸਕਦੇ ਹੋ ਤੁਸੀਂ, ਦਿਖਾਓ।
ਨਿਊ ਭਰੀ।
ਦਿਖਾ ਦਿਓ।
ਠੀਕ ਹੈ ਜੀ, ਇਹ ਨਿਊ ਭਰੀ ਵੀ ਇੱਥੇ ਤੱਕ ਅਸੀਂ ਇਕੱਤੀ ਵਿਸਵੇ ਜਗ੍ਹਾ ਲਈ ਹੈ, ਸਾਢੇ ਛੱਬੀ ਵਿਸਵੇ ਜਗ੍ਹਾ ਬਣ ਰਹੀ ਹੈ।
ਜੀ।
ਅਸੀਂ ਫੇਰ ਵੀ ਅਸੀਂ ਆਪਣੇ ਘਾਟਾ ਖਾਧਾ, ਸੱਤ ਫੁੱਟ ਆਪਦੇ ਵਿੱਚ ਲੈ ਗਏ। ਸੱਤ ਫੁੱਟ ਗਲੀ ਚੋਂ ਲਈ ਹੈ, ਸੱਤ ਫੁੱਟ ਆਪਦੇ।
ਹੁਣ ਇਹ ਇੰਨਾ ਕੁ ਰਸਤਾ ਤੁਸੀਂ ਛੱਡਤਾ?
ਇਹ ਇਹ ਛੱਡਤਾ ਜੀ। ਇਹ ਕਹਿੰਦੇ ਵੀ ਸਾਡੇ ਉਹਦੇ ਚ ਹੈ ਟੋਇਆ ਜੀ, ਅਸੀਂ ਨੇ ਕਿਹਾ ਵੀ ਚੱਲ ਚੱਲ ਤੁਸੀਂ ਹੋਰ।
ਇਹ ਆਪਣੇ ਕੀ ਨਾਮ ਤੁਹਾਡਾ ਜੀ?
ਗੁਰਚਰਨ ਸਿੰਘ ਜੀ।
ਅਹ ਤੁਹਾਡੇ ਪਿਤਾ ਜੀ ਦਾ?
ਰਾਮ ਸਿੰਘ।
ਰਾਮ ਸਿੰਘ। ਪਿੰਡ ਕਿਹੜਾ?
ਭਗਵਾਨਪੁਰਾ।
ਅੱਛਾ, ਤੁਸੀਂ ਜਿਹੜੇ ਸਰਪੰਚ ਨੇ, ਕੀ ਨਾਮ ਮੈਡਮ ਦਾ?
ਮੈਂ ਆਪਣੇ ਨੂੰਹ ਜੀ, ਕਮਲਦੀਪ।
ਕਮਲਦੀਪ ਕੌਰ। ਅੱਛਾ, ਇੱਕ ਤੁਹਾਡੇ ਪਿੰਡ ਆਹ ਗਲੀ ਦਾ ਰੌਲਾ ਪਈ ਜਾਂਦਾ ਆ, ਉਹਨਾਂ ਦੇ ਮੈਡਮ ਕਹੇਗੀ ਲਖ ਲ- ਲਖਵੀਰ ਕੌਰ।
ਲਖਵਿੰਦਰ।
ਠੀਕ ਹੈ ਜੀ।
ਤੇ ਦੂਏ ਪਾਸੇ ਉਹ ਸੁਖਜਿੰਦਰ ਛਿੰਦਾ।
ਹਾਂਜੀ ਹਾਂਜੀ।
ਵੀ ਇਹ ਗਲੀ ਬਣਾ ਰਹੇ ਨੇ, ਵੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਾਰੇ ਇਸ ਤਰ੍ਹਾਂ ਜੀ, ਇਹ ਗਲੀ ਸੀਗੀ ਪੰਚਾਇਤ ਦੇ ਥਰੂ ਬਣਦੀ ਸੀਗੀ ਗਲੀ। ਇਹ ਗਲੀ ਅਗਰ ਦੇ ਥਰੂ ਆ ਜੇ ਕਹਿੰਦੇ ਕਰਨ ਲੱਗਦੀ ਹੈ, ਇਹ ਮਿਣਤੀ ਹੋ ਗਈ ਹੈ ਇਹਦੀ।
ਹੂੰ
ਮਿਣਤੀ ਹੋਣ ਬਾਵਜੂਦ ਇਹਦੇ ਫਿਰ ਕਾਨੂੰਗੋ ਪਟਵਾਰੀਆਂ ਨੇ ਇਹਦੀ ਰਿਪੋਰਟ ਬਣਾ ਦਿੱਤੀ ਹੈ ਜੀ।
ਰਿਪੋਰਟ ਪਾਸ ਹੋ ਗਈ ਹੈ। ਰਿਪੋਰਟ ਪਾ ਕੇ ਬੀ ਡੀ ਓ ਸਾਹਿਬ ਨੂੰ ਚਲੀ ਗਈ ਹੈ। ਬੀ ਡੀ ਓ ਸਾਹਿਬ ਨੇ ਸਾਰਾ ਫੈਸਲਾ ਕਰਕੇ ਫਿਰ ਇਹਨਾਂ ਨੇ ਦੁਬਾਰਾ ਵੀ ਜਿੱਥੇ ਨਿਸ਼ਾਨੀ ਲੱਗੀ ਹੈ ਉਹ ਦੁਬਾਰਾ ਪਾਸ ਕਰ ਦਿੱਤਾ। ਦੁਬਾਰਾ ਪਾਸ ਕਰਕੇ ਨਿਸ਼ਾਨੀ ਲਾ ਕੇ ਮਹਿਕਮਾ ਆਇਆ ਜੀ, ਉਹ ਆਪਾਂ ਉੱਥੇ ਗਲੀ ਬਣਾਉਣ ਲੱਗ ਗਏ ਨੇ ਜੀ।
ਸਟੇ ਹੋਈ ਪਈ ਇਹਨਾਂ ਦੀ?
ਸਟੇ ਹੋਈ ਹੈ ਜੀ। ਇਹ ਇਹ ਹੈਗਾ ਜੀ ਪੰਜ ਸੌ ਚੁਰਾਨਵੇਂ ਨੰਬਰ ਗਲੀ ਦਾ। ਸਟੇ ਵਾਲਾ ਉੱਥੇ ਹੈ ਨਹੀਂ ਜੀ, ਪੰਜ ਸੌ ਬਹੱਤਰ ਆ ਉੱਥੇ, ਉਹ ਅੱਗੇ ਆ।
ਕਾਪੀ ਦਿਖਾ ਲਓ ਤੁਹਾਨੂੰ।
ਉਹ ਅੱਗੇ ਆ ਜੀ।
ਸਟੇ ਦਾ ਤੁਹਾਨੂੰ ਦਿਖਾ ਦਿੰਦੇ ਨੰਬਰ, ਚਲੋ।
ਹਾਂ, ਉਹ ਠੀਕ ਹੈ ਜੀ, ਉਹ ਗੱਲ ਨਹੀਂ ਅਸੀਂ ਦੇਖੀ ਹੈ, ਸਾਡੇ ਕੋਲ ਅ, ਦਿਖਾਈ ਸੀ।
ਨਹੀਂ, ਅੱਜ
ਕੱਲ੍ਹ ਕੱਲ੍ਹ ਹਾਂ ਆਈ ਸੀ, ਕੱਲ੍ਹ ਵੀ ਆ ਗਈ ਜੀ ਫੋਟੋ ਕਾਪੀ, ਅੱਜ ਵੀ ਆ ਗਈ। ਉੱਥੇ ਬੈਠੇ ਸੀਗੇ ਪੁਲਿਸ ਮੁਲਾਜ਼ਮ ਵੀ ਆਈ ਸਭ, ਉਹਨੇ ਦੇਖਿਆ ਵੀ ਇਹ ਇਹ ਹੈਗਾ ਪੰਜ ਸੌ ਚੁਰਾਨਵੇਂ ਨੰਬਰ, ਪੰਜ ਸੌ ਚੁਰਾਨਵੇਂ 'ਚ ਬਣਾ ਰਹੇ ਨੇ ਉਹ। ਮਹਿਕਮਾ ਬਣਾਉਣ ਲੱਗ ਗਿਆ ਕੱਲ੍ਹ ਸਵੇਰੇ ਸਵੇਰੇ।
ਉਹ ਤਾਂ ਕਹਿੰਦੇ ਵੀ ਜਿਹੜਾ ਮੈਂ ਜਿਹੜਾ ਮੈਂਬਰ ਆ ਉਹਦੇ ਹੀ ਕਹਿੰਦੇ ਜਿਹੜੇ ਕੋਠੀ ਆ, ਕਹਿੰਦੇ ਉਹ ਵੀ ਟੋਇਆਂ ਦੇ ਵਿੱਚ ਬਣਾਈ ਹੋਈ ਆ।
ਨਹੀਂ ਜੀ, ਕੋਈ ਟੋਏ ਦਾ ਨਹੀਂ ਹੈਗੀ, ਸਾਨੂੰ ਤਾਂ ਗਲੀ ਦਾ ਸੀਗਾ।
ਨਹੀਂ, ਜਿਹੜੀ ਸੜਕ ਤੇ ਕੋਠੀ ਆ ਕਹਿੰਦੇ ਬਣੀ ਹੋਈ, ਵੀ ਉਹ ਟੋਇਆਂ ਦੀ ਜਗ੍ਹਾ 'ਚ ਬਣੀ ਹੋਈ ਆ।
ਹਾਂਜੀ, ਨਹੀਂ ਜੀ, ਟੋਏ ਦੇ ਕੋਈ ਹੈਗਾ, ਜਾਣੀ ਜਿੱਥੇ ਵੀ ਇਨਸਾਨ ਸਰਕਾਰੀ ਮਿਹਨਤੀ ਹੋਈ ਆ ਉੱਥੇ ਮਿਹਨਤੀ ਕਰਕੇ ਰਿਪੋਰਟ ਬਣ
ਪੰਚ ਆ ਕੋਈ ਇਹ ਜਗ੍ਹਾ ਲਾਲ ਲਕੀਰ ਦੀ ਹੈ ਜਾਂ ਕਿਹੜੀ ਹੈ?
ਹੈਂ?
ਲਾਲ ਲਕੀਰ ਦੀ ਹੈ?
ਨਹੀਂ, ਲਾਲ ਲਕੀਰ ਨਹੀਂ ਜ਼ਮੀਨ ਹਾਂ, ਨੰਬਰ ਵਾਲੀ, ਨੰਬਰ ਵਾਲੀ।
ਨੰਬਰਾਂ ਵਾਲੀ ਹੈ। ਅੱਛਾ, ਠੀਕ ਹੈ,
ਨੰਬਰ।
ਠੀਕ ਹੈ ਜੀ,
ਧੰਨਵਾਦ। ਤੁਹਾਡਾ ਨਾਂ ਕੀ ਹੈ?
ਮੈਂ ਚੰਦ ਸਿੰਘ ਬੀਡੀ ਅਮਲੋਹ।
ਜੀ ਸਰ, ਇਹ ਭਗਵਾਨਪੁਰੇ ਪਿੰਡ ਦੇ ਵਿੱਚ ਨਾ ਇੱਕ ਅ, ਬੀਹੀ ਬਣ ਰਹੀ ਹੈ, ਉਹਦੀ ਕਹਿੰਦੇ ਸਟੇ ਹੋਈ ਆ। ਉਹ ਦਰਖਾਸਤਕਰਤਾ ਨੇ ਦੱਸਿਆ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ, ਵੀ ਬੀਹੀ ਜ਼ਬਰਦਸਤੀ ਬਣਾ ਲਈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਨਾ ਅਸੀਂ ਜਿਹੜਾ ਉੱਥੇ ਬੇਹੀ ਦਾ ਝਗੜਾ ਸੀ, ਉਹ ਜਿਹੜੀ ਤਹਿਸੀਲਦਾਰ ਵੱਲੋਂ, ਮਾਲ ਮਹਿਕਮੇ ਵੱਲੋਂ ਜਿਹੜੀ ਉਹ ਨਿਸ਼ਾਨਦੇਹੀ ਕੀਤੀ ਗਈ ਹੈ।
ਅੱਛਾ।
ਗ੍ਰਾਮ ਪੰਚਾਇਤ ਨੂੰ ਹਦਾਇਤ ਕੀਤੀ ਕਿ ਨਿਸ਼ਾਨਦੇਹੀ ਮੁਤਾਬਕ ਜਿਹੜੀ ਉਹ ਗਲੀ ਜਿਹੜੀ ਉਹ ਬਣਾਈ ਜਾਵੇ। ਅਤੇ ਜਦੋਂ ਇਹ ਸਟੇਅ ਦਾ ਵੀ ਪਤਾ ਚੱਲਿਆ ਸਾਨੂੰ, ਉਹ ਵੀ ਅਸੀਂ ਅ, ਜਿਹੜੀ ਸਰਪੰਚ ਨੂੰ ਇਸ ਬਾਰੇ ਜਾਣੂ ਕਰਵਾਇਆ ਕਿ ਸਟੇਅ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ।
ਇਹ ਜਿਹੜੀ ਗਲੀ ਬਣੀ ਹੈ ਜੀ, ਉਹ ਨੰਬਰਾਂ 'ਚ ਆਉਂਦੀ ਹੈ ਜੀ ਜਗ੍ਹਾ?
ਇਹ ਤਹਿਸੀਲਦਾਰ ਵੱਲੋਂ ਨਿਸ਼ਾਨੀਆਂ ਲਾਈਆਂ ਗਈਆਂ ਬਕਾਇਦਾ, ਉੱਥੇ ਹੀ ਸਰਪੰਚ ਵੱਲੋਂ ਜਿਹੜੀ ਹੈ ਗ੍ਰਾਮ ਪੰਚਾਇਤ ਵੱਲੋਂ ਬਣਾਈ ਜਾਏਗੀ ਜਾ ਰਹੀ ਹੈ। ਫਿਰ ਵੀ ਅਸੀਂ ਗ੍ਰਾਮ ਪੰਚਾਇਤ ਨੂੰ ਹਦਾਇਤ ਕੀਤੀ ਹੈ ਕਿ ਇਹ ਜਿਹੜਾ ਮਾਨਯੋਗ ਅਦਾਲਤਾਂ ਜਿਹੜੀ ਸਟੇਅ ਹੋਈ ਹੈ ਉਹਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਜਾਵੇ।
ਅੱਛਾ ਸਰ, ਇੱਕ ਪੰਚ ਹੈ ਉੱਥੇ ਮੌਜੂਦਾ ਵੀ ਉਹਦੀ ਕੋਠੀ ਕਹਿੰਦੇ ਇਹਦੇ ਵਿੱਚ ਹੈ, ਅ, ਸਰਕਾਰੀ ਜਗ੍ਹਾ ਦੇ ਵਿੱਚ ਹੈ।
ਇਸ ਬਾਰੇ ਤਾਂ ਨਿਸ਼ਾਨਦੇਹੀ ਤੋਂ ਹੀ ਪਤਾ ਲੱਗ ਸਕਦਾ।
ਠੀਕ ਹੈ।
ਹਨਾ।
ਠੀਕ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜਿਹੜੀ ਵਿੱਚ ਆਉਂਦੀ ਹੈ ਉਹ ਨਜਾਇਜ਼ ਕਬਜ਼ਾ ਅਸੀਂ ਉਹਦਾ ਦੂਰ ਕਰਾਂਗੇ। ਜੇ ਕੋਈ ਐਵੇਂ ਦੀ ਹੈਗੀ ਹੈ ਗੱਲ ਸਾਹਮਣੇ ਆਉਂਦੀ ਹੈ ਤਾਂ ਅਸੀਂ ਇਹ ਨਜਾਇਜ਼ ਕਬਜ਼ਾ ਜਿਹੜਾ ਉਹ ਦੂਰ ਕਰਾਂਗੇ।
ਧੰਨਵਾਦ।
ਠੀਕ ਹੈ।
ਆਪਣਾ
ਗੁਰਦਰਸ਼ਨ ਸਿੰਘ ਕੰਨ।
ਕਾਨੂੰਨ ਤੇ ਭਗਵਾਨ ਪਿੰਡ ਪਿੰਡ ਤੁਹਾਡੇ ਹੀ ਇਹਦੇ ਅੰਡਰ ਹੈ?
ਜੁਰੀਡਿਕਸ਼ਨ ਚ।
ਇਹਦੇ ਬਾਰੇ ਤੁਸੀਂ ਉੱਥੇ ਇੱਕ ਨਾ ਪੰਚਾਇਤ ਇੱਕ ਉਹ ਗਲੀ ਬਣਾ ਰਹੀ ਹੈ, ਵੀ ਉਹਨਾਂ ਨੇ ਸਟੇ ਵੀ ਲਈ ਹੈ ਕੋਰਟ ਤੋਂ।
ਠੀਕ ਹੈ।
ਉਹ ਕਹਿੰਦੇ ਵੀ ਉਹ ਨੰਬਰ ਜਿਹੜੇ ਨੇ ਸਾਡੇ ਜੱਦੀ ਪੁਸ਼ਤੀ ਨੇ, ਵੀ ਅਸੀਂ ਟੋਏ ਦੀ ਸਾਡੇ ਅਸੀਂ ਉੱਥੇ ਆਪਣੇ ਰੂੜੀ ਸਿੱਟਦੇ ਹਾਂ।
ਠੀਕ ਹੈ।
ਤੇ ਉਹ ਹੁਣ ਉੱਥੇ ਉਹ ਗਲੀ ਬਣਾਉਣ ਲੱਗ ਗਏ।
ਠੀਕ ਹੈ।
ਤੇ ਤੁਸੀਂ ਮਿਣਤੀ ਕਰੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ ਜੀ, ਮੈਨੂੰ ਇੱਕ ਬੀਡੀਪੀਓ ਸਾਹਿਬ ਵੱਲੋਂ ਦਰਖਾਸਤ ਆਈ ਸੀ ਰਾਹੀਂ ਤਹਿਸੀਲਦਾਰ ਵੱਲੋਂ ਜਿਹਦੀ ਕਿ ਮੈਂ ਮਿਣਤੀ ਉੱਨੀ ਪੰਜ ਨੂੰ ਕਰਕੇ ਨਿਸ਼ਾਨੀਆਂ ਲਾ ਕੇ ਉਹਦੀ ਰਿਪੋਰਟ ਕਰਤੀ।
ਜੀ। ਅੱਛਾ, ਇਹ ਜਿਹੜੀ ਮਿਣਤੀ ਹੈ ਤੁਸੀਂ ਫੀਤੇ ਨਾਲ ਕਰੀ ਹੈ ਕਿ ਸੈਟਲਾਈਟ ਰਾਹੀਂ ਨਹੀਂ ਕਰੀ?
ਫੀਤੇ ਨਾਲ ਕਰੀ ਹੈ। ਸੈਟਲਾਈਟ ਰਾਹੀਂ ਠੀਕ ਨਹੀਂ ਆਈ, ਉਹ ਤਾਂ ਹੋਰ ਸੀਗੀ ਮਿਣਤੀ, ਪਰ ਇਹ ਫੀਤੇ ਨਾਲ ਹੀ ਕਰੀ।
ਕੀ ਇਹ ਦੁਬਾਰਾ ਸੈਟਲਾਈਟ ਰਾਹੀਂ ਹੋ ਸਕਦੀ ਹੈ ਜੇ ਤੁਹਾਨੂੰ ਦਰਖਾਸਤ ਕਰਦਾ ਦਰਖਾਸਤ ਦੇਵੇ?
ਦੇਖੋ ਜੀ, ਇਹਦੀ ਲਿਖੀ ਤਾਂ ਹੈਗੀ ਸੀ ਸੈਟਲਾਈਟ ਰਾਹੀਂ, ਬਟ ਉੱਥੇ ਪਿੰਡ 'ਚ ਕੋਈ ਬੁਰਜੀਆਂ ਨਾ ਹੋਣ ਕਰਕੇ ਇਹਦੀ ਮਿਣਤੀ ਸੈਟਲਾਈਟ ਰਾਹੀਂ ਠੀਕ ਨਹੀਂ ਆਉਂਦੀ।
ਅੱਛਾ, ਤਾਂ ਫੀਤੇ ਰਾਹੀਂ ਉਹ ਸਹੀ ਹੋਈ ਹੈ?
ਫੀਤੇ ਰਾਹੀਂ ਸਾਂਝੀ ਵੱਟ ਤੋਂ ਮੰਨ ਕੇ ਸਹੀ ਕੀਤੀ ਹੈ।
ਹਾਂਜੀ ਹਾਂਜੀ
ਇਹ ਨੰਬਰਾਂ 'ਚ ਆਉਂਦੀ ਹੈ ਜਗ੍ਹਾ ਜਿੱਥੇ ਬੀਹੀ ਬਣਾਈ ਗਈ ਹੈ?
ਇਹ ਪੰਚਾਇਤੀ ਨੰਬਰ 'ਚ ਆਉਂਦੀ ਹੈ ਜੀ, ਜਿਹੜੀ ਜਗ੍ਹਾ ਮੈਂ ਨਿਸ਼ਾਨਦੇਹੀ ਕੀਤੀ ਹੈ ਜਿਹਦੀ।
ਅੱਛਾ, ਜਿੱਥੇ ਗਲੀ ਬਣ ਰਹੀ ਹੈ ਉਹਦਾ ਕਿੰਨਾ ਨੰਬਰ ਹੈ ਜੀ?
ਉਹਦਾ ਮੈਨੂੰ ਗਲੀ ਪੰਜ ਸੌ ਚੁਰਾਨਵੇਂ ਆ ਮੇਬੀ।
ਅੱਛਾ।
ਤਹਿਸੀਲਦਾਰ ਸਾਹਿਬ ਨਾਲ ਗੱਲ ਹੋਈ ਹੈ ਵੀ ਉਹ ਕਹਿੰਦੇ ਵੀ ਉਹ ਨੰਬਰਾਂ 'ਚ ਨਹੀਂ ਆਉਂਦੀ ਜਗ੍ਹਾ।
ਵੀ ਜਿਹੜੇ ਨੰਬਰਾਂ ਦੀ ਸਟੇ ਹੋਈ ਆ ਵੀ ਉਹ ਨੰਬਰਾਂ 'ਚ ਨਹੀਂ ਕਹਿੰਦੇ ਆਉਂਦੀ।
ਪੰਚਾਇਤ ਦੀ ਪਹੀ ਤਾਂ ਪੰਚਾਇਤੀ ਨੰਬਰਾਂ 'ਚ ਬਣ ਸਕਦੀ ਹੈ ਜੀ, ਕਿਸੇ ਦੇ ਨਿੱਜੀ ਨੰਬਰ 'ਚ ਨਹੀਂ ਬਣ ਸਕਦੀ।
ਤੇ ਸ਼ਿਕਾਇਤਕਰਤਾ ਨੇ ਇਹ ਵੀ ਕਿਹਾ ਵੀ ਜਿਹੜੀ ਕੋਠੀ ਆ ਉਹ ਮਤਲਬ ਸਰਕਾਰੀ ਜਗ੍ਹਾ 'ਚ ਪਾਈ ਹੋਈ ਆ।
ਮੈਨੂੰ ਇਹਦੇ ਬਾਰੇ ਨਹੀਂ ਪਤਾ, ਮੈਂ ਤਾਂ ਨਿਸ਼ਾਨੀਆਂ ਲਾਤੀਆਂ ਸੀ ਮਿਣਤੀ ਕਰਕੇ।
ਧੰਨਵਾਦ।
ਠੀਕ ਹੈ ਜੀ।